ਸਾਡੇ ਕੱਲ ਸੰਗਤ ਮੰਡੀ ਦੀ ਇੱਕ ਪੁਲਿਸ ਪਾਰਟੀ ਦੌਰਾਨ ਪੈਟਰੋਲਿੰਗ ਉਹਨਾਂ ਨੇ ਵੀ ਦੋ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਕਾਬੂ ਕੀਤਾ ਹੈਗਾ, ਜਿਹਦੇ ਵਿੱਚ ਇੱਕ ਦਾ ਨਾਂ ਸਵਰਨ ਸਿੰਘ ਇੱਕ ਦਾ ਨਾਂ ਸਵਰਨ ਸਿੰਘ ਹੈ, ਦੂਜੇ ਦਾ ਨਾਂ ਗੁਰਜੰਟ ਸਿੰਘ ਹੈ। ਦੋਨੇ ਪੱਕਾ ਕਲਾਂ ਦੇ ਰਹਿਣ ਵਾਲੇ ਆ। ਇਹਨਾਂ ਤੋਂ ਅਸੀਂ ਮੋਟਰਸਾਈਕਲ ਤਿੰਨ ਚੋਰੀ ਦੇ ਬਰਾਮਦ ਕੀਤੇ ਆ। ਜਿਹੜਾ ਮੋਟਰਸਾਈਕਲ ਇਹਨਾਂ ਨੇ ਚੋਰੀ ਕੀਤਾ ਹੈਗਾ, ਇੱਕ ਮੋਟਰਸਾਈਕਲ ਉਹ ਰਾਮੇ ਤੋਂ ਚੋਰੀ ਹੋਇਆ ਹੋਇਆ ਸੀਗਾ ਤੇ ਇਹਨਾਂ ਤੋਂ ਹਜੇ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ, ਰਿਮਾਂਡ ਲਵਾਂਗੇ ਇਹਨਾਂ ਦਾ। ਹੋਰ ਪੁੱਛਗਿੱਛ ਕਰਦੇ ਹਾਂ ਵੀ ਹੋਰ ਕੋਈ ਮੋਟਰਸਾਈਕਲ ਤਾਂ ਨਹੀਂ ਚੋਰੀ ਕੀਤੇ ਇਹਨਾਂ ਨੇ ਜਾਂ ਹੋਰ ਕਿਸੇ ਕਿਸਮ ਦੀ ਕੋਈ ਵਾਰਦਾਤ ਤਾਂ ਨਹੀਂ ਕੀਤੀ। ਇਹ ਹਜੇ ਪਾਰਟ ਇਨਵੈਸਟੀਗੇਸ਼ਨ, ਅੰਡਰ ਇਨਵੈਸਟੀਗੇਸ਼ਨ ਹੈਗਾ।
ਤੇ ਕੰਮ ਕੀ ਕਰਦੇ ਆ ਜੀ ਉਹ?
ਇਹ ਵਿਹਲੇ ਹੀ ਹੈ ਜੀ, ਅਸੀਂ ਚੋਰੀਆਂ ਚਪੋਰੀਆਂ ਹੀ ਕਰਦੇ ਆ ਜੀ।
ਨਸ਼ੇ ਵੀ ਕਰਦੇ, ਨਸ਼ੇ ਦੇ ਆਦੀ ਨੇ।
ਪਹਿਲਾਂ ਵੀ ਕੋਈ ਮਾਮਲੇ
ਨਸ਼ੇ ਵਾਲੀ ਗੱਲ ਨਹੀਂ ਕੋਈ ਹਜੇ ਸਾਹਮਣੇ ਆਈ, ਚੋਰੀਆਂ ਹੀ ਕਰਦੇ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਕੋਈ?
ਪਹਿਲਾਂ ਇੱਕ ਤੇ ਇੱਕ ਮੁਕੱਦਮਾ ਦਰਜ ਹੈ ਜੀ, ਸਵਰਨ ਸਿੰਘ ਤੇ ਇੱਕ ਮੁਕੱਦਮਾ ਦਰਜ ਹੈਗਾ, ਦੂਜੇ ਤੇ ਨਹੀਂ ਕੋਈ ਹੈਗਾ ਜੀ।
ਚੋਰੀ ਮੋਟਰਸਾਈਕਲ ਜਿਹੜੇ ਚੋਰੀ ਕਰਦੇ ਆ, ਫਿਰ ਉਹ ਕਰਦੇ ਕੀ ਆ? ਉਹ ਕਬਾੜੀਆਂ ਨੂੰ ਵੇਚਦੇ ਆ ਜੀ?
ਚੋਰੀ ਕਬਾੜੀਏ ਵਗੈਰਾ ਨੂੰ ਵੇਚ ਦਿੰਦੇ ਆ ਜੀ, ਇਹ ਗੱਲ ਪਹਿਲਾਂ ਸਾਹਮਣੇ ਆਉਂਦੀ ਹੈ ਜੀ, ਕਬਾੜੀਏ ਨੂੰ ਵੇਚ ਦਿੰਦੇ ਆ ਜਾਂ ਕਿਸੇ ਪਿੰਡ ਲੈਵਲ ਤੇ ਜਿਵੇਂ ਸਸਤੇ ਸਸਤਾ ਮੋਟਰਸਾਈਕਲ ਵੇਚ ਦਿੰਦੇ ਆ ਜੀ।
ਤੇ ਕਬਾੜੀਏ ਦੀ ਇਨਵੋਲਵਮੈਂਟ ਹੈ ਕਿਸੇ ਮਾਮਲੇ ਦਾ ਕੀਤਾ ਜਾਂ?
ਹਜੇ ਫਿਲਹਾਲ ਇਨ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਸਾਹਮਣੇ ਤਾਂ ਛੱਡਾਂਗੇ ਨਹੀਂ ਜੀ ਉਹਨਾਂ ਨੂੰ ਵੀ ਬਿਲਕੁਲ।